ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸੀਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਨ। ਕਈ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਸਿੱਖਦੀਆਂ, ਕਈ ਭੈਣਾਂ ਪੰਜਾਬ ਦੇ ਵਿੱਚ, ਤੇ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਉਹ ਬਾਹਰਲੀ ਕੰਟਰੀ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਸਿੱਖਦੀਆਂ। ਜਿਨ੍ਹਾਂ ਭੈਣਾਂ ਨੂੰ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ ਵੀ ਸਾਨੂੰ ਸਮਝ ਨਹੀਂ ਆਉਂਦੀ, ਹਨਾ। ਜੇ ਕਿਸੇ ਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਨਹੀਂ ਲਿਖਣਾ ਆਉਂਦਾ YouTube ਵਾਲੇ 'ਚ, ਤਾਂ ਉਹ ਮੈਨੂੰ WhatsApp ਤੇ ਬੋਲ ਕੇ ਭੇਜ ਦਿਆ ਕਰੋ ਵੀ ਆਹ ਚੀਜ਼ ਦੀ ਬਈ ਸਾਨੂੰ ਸਮਝ ਨਹੀਂ ਆਉਂਦੀ। ਅੱਜ ਇੱਕ ਭੈਣ ਦਾ ਕੱਲ੍ਹ ਦੇ ਹੀ ਫੋਨ ਆ ਰਿਹਾ ਸੀ, ਕਮੈਂਟ ਵੀ ਆ ਰਹੀ ਸੀ ਬਈ ਸਾਡੇ ਕੋਲ ਜਿਹੜਾ ਕੱਪੜਾ ਉਹ 1.5 ਮੀਟਰ ਆ ਤੇ ਸਾਡੇ ਤੋਂ ਸਲਵਾਰ ਨਹੀਂ ਬਣ ਰਹੀ ਵੱਡੇ ਪਣੇ ਦੀ। ਤਾਂ ਅੱਜ ਮੈਂ ਤੁਹਾਨੂੰ ਨਾਪ ਦੱਸਦਾ ਉਸ ਭੈਣ ਦਾ ਕਿੰਨਾ ਹੈਗਾ। ਪਹਿਲਾਂ ਉਸ ਭੈਣ ਦੀ ਜਿਹੜੀ ਲੰਬਾਈ ਆ ਸਲਵਾਰ ਦੀ ਤਿਆਰ, ਉਹ ਹੈਗੀ 37 ਇੰਚ, ਠੀਕ ਆ। ਮੂਹਰੀ ਪਹੁੰਚਾ ਕਹਿੰਦੇ ਜਿਹਨੂੰ ਆਪਾਂ, ਉਹ ਹੈਗਾ 13 ਇੰਚ ਤੇ ਬੈਲਟ ਹੈਗੀ 22 ਇੰਚ। ਆ ਉਸ ਭੈਣ ਦਾ ਨਾਪ ਆ। ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਕੋਈ ਨਾਪ ਆਉਂਦਾ ਤਾਂ ਜਿਵੇਂ ਮੈਂ ਤੁਹਾਨੂੰ ਦੱਸੂਗਾ, ਇਹ ਕਾਟ ਕੱਟ ਲੈਣੀ ਹੈ ਵੱਡੇ ਪਣੇ ਵਾਲੇ ਕੱਪੜੇ ਦੀ, ਠੀਕ ਆ ਜੀ। ਵੱਡੇ ਪਣੇ ਵਾਲੇ ਕੱਪੜਾ ਮਤਲਬ 1.5 ਮੀਟਰ ਪਣਾ ਜਿਹਨੂੰ ਆਪਾਂ ਕਹਿੰਦੇ ਹਾਂ, ਇਸ ਤਰ੍ਹਾਂ ਆ ਦੇਖੋ ਖੋਲ ਕੇ। ਮੇਰੇ ਕੋਲ ਇਹ ਪਜਾਮੇ ਦਾ ਪੀਸ ਸੀਗਾ, ਆਪਾਂ ਦੇਖਦੇ ਆ ਵੀ ਇਹਦਾ ਕੱਪੜਾ ਜੇ ਕੱਟ ਕੇ ਸਰ ਜੂਗਾ ਕਿ ਤੁਹਾਨੂੰ ਪੂਰਾ ਕੱਟ ਕੇ ਦਿਖਾਵਾਂ ਕਿ ਇਕੱਲੇ ਨਿਸ਼ਾਨ ਲਾ ਕੇ ਸਰ ਜੂਗਾ। ਆਹ ਕੱਪੜਾ ਆਪਣੇ ਕੋਲੇ ਵੱਡੇ ਪਣੇ ਦਾ, ਪਹਿਲਾਂ ਪਣਾ ਮਿਣ ਕੇ ਤੁਹਾਨੂੰ ਦੱਸੂਗਾ। ਵੱਡੇ ਪਣੇ ਵੀ ਕਈ ਪ੍ਰਕਾਰ ਦੇ ਆਉਂਦੇ ਆ, ਕਿਸੇ ਦਾ ਪਣਾ ਘੱਟ ਹੁੰਦਾ, ਕਿਸੇ ਦਾ ਵੱਧ ਹੁੰਦਾ। ਇਸ ਕੱਪੜੇ ਦਾ ਕਿੰਨਾ ਪਣਾ ਦੇਖੋ, ਸਿਰਫ 28 ਇੰਚ, ਤੇ ਇਹਦਾ ਸਹੀ ਪਣਾ ਇੱਥੇ ਹੋਣਾ ਚਾਹੀਦਾ 30 ਇੰਚ ਤੇ। ਇੰਨਾ ਘੱਟ ਆਪਣਾ ਹੈ ਇਹ 1.5 ਮੀਟਰ ਹੀ, ਪਰ ਇਹ ਮਹਿੰਗੇ ਸਸਤੇ ਹਿਸਾਬ ਦੇ ਨਾਲ ਆਉਂਦਾ ਕੱਪੜਾ। ਹੁਣ ਆਪਾਂ ਇਹਦੇ ਚੋਂ ਕੱਟਣੀ ਸਲਵਾਰ, ਹਨਾ, ਵੱਡੇ ਪਣੇ ਚੋਂ ਬਿਨਾਂ ਫੱਟੇ ਵਾਲੀ ਸਲਵਾਰ ਕੱਟਣੀ ਆ, ਕਿਵੇਂ ਕੱਟੀ ਜਾਊਗੀ ਪਹਿਲਾਂ ਤੁਹਾਨੂੰ ਮੈਂ ਕੱਪੜਾ ਦੱਸੂ। ਇਹ ਤਾਂ ਮੇਰੇ ਕੋਲ ਵਾਧਾ ਕੱਪੜਾ, ਤੁਹਾਡੇ ਕੋਲੇ ਕੱਪੜਾ ਕਿੰਨਾ ਮਿਲੂ ਤੁਹਾਨੂੰ ਮੈਂ ਪਹਿਲਾਂ ਉਹ ਦੱਸਦਾ ਨਿਸ਼ਾਨ ਲਾ ਕੇ ਵੀ ਤੁਹਾਨੂੰ ਜਿਹੜਾ ਕੱਪੜਾ ਮਿਲਦਾ ਬਾਜ਼ਾਰ ਦੇ ਵਿੱਚੋਂ ਉਹ ਕਿੰਨਾ ਮਿਲਦਾ। ਰੰਗਦਾਰ ਚਾਕ ਦੇ ਨਾਲ ਨਿਸ਼ਾਨ ਲਾਉਂਗਾ ਤਾਂ ਕਿ ਤੁਹਾਨੂੰ ਨਿਸ਼ਾਨ ਦੇ ਸਕਣ। ਜਿੰਨਾ ਤੁਹਾਨੂੰ ਕੱਪੜਾ ਮਿਲਦਾ ਮੈਂ ਓਨਾ ਹੀ ਕੱਪੜਾ ਲਾਉਂਗਾ, ਤੇ ਉਸ ਕੱਪੜੇ ਦੇ ਵਿੱਚੋਂ ਕਿੱਥੋਂ ਸਲਵਾਰ ਕੱਢਣੀ ਆ, ਕਿੱਥੋਂ ਕੀ ਕੱਢਣਾ। ਆਹ ਕੱਪੜਾ ਹੁੰਦਾ ਉਹ ਮੰਨ ਕੇ ਚਲੋ ਇੱਥੋਂ ਮਿਲਦੇ ਆਪਾਂ 1.5 ਮੀਟਰ। ਉਹ ਭੈਣ ਕਹਿ ਰਹੀ ਸੀਗੀ ਵੀ ਇੱਕ ਫੀਤਾ 39 ਇੰਚ ਦਾ ਭਰ ਕੇ ਉਸ ਤੋਂ ਬਾਅਦ 33 ਇੰਚ। ਆ ਲਓ 33 ਤੇ ਆਪਾਂ ਨਿਸ਼ਾਨ ਲਾਵਾਂਗੇ ਇੱਕ, ਇਹ ਇੱਥੇ ਆ ਲਓ 33 ਤੇ ਤਾਂ ਬਹੁਤ ਜ਼ਿਆਦਾ ਹੋ ਗਿਆ, ਹਨਾ। ਕਿੰਨਾ ਕਿਹਾ ਸੀ ਉਹਨਾਂ ਨੇ? 33 ਇੰਚ, ਹੈ ਨਾ। ਆ ਲਓ ਸਾਰਾ ਉਹਨਾਂ ਦਾ ਕੱਪੜਾ ਵੈਸੇ ਪੂਰਾ ਹੀ ਆ ਫਿਰ ਤਾਂ। ਆ ਲਓ ਆਪਣਾ ਇੱਥੇ 1.5 ਮੀਟਰ ਹੋ ਗਿਆ ਤੇ ਇੱਥੇ ਹੋ ਗਿਆ 160, ਯਾਨੀ ਕਿ ਤੁਹਾਡਾ ਜਿਹੜੇ 1.5 ਮੀਟਰ ਜੇ ਤੁਸੀਂ ਸਲਵਾਰ ਜੇ ਤੁਸੀਂ ਬਣਾਉਣੀ ਹੈ ਤਾਂ ਇੱਥੇ ਹੋ ਗਿਆ 1.5 ਮੀਟਰ। ਸਲਵਾਰ ਕੱਟਣੀ ਕਿਵੇਂ ਆ? ਸਭ ਤੋਂ ਪਹਿਲਾਂ ਕੱਪੜੇ ਤੇ ਪ੍ਰੈਸ ਮਾਰ ਲੈਣੀ ਹੈ। ਜੇ ਕਾਟਨ ਦੇ ਕੱਪੜਾ ਤੁਹਾਡੇ ਕੋਲੇ ਆਉਂਦਾ ਨਾ, ਜੇਕਰ ਕਾਟਨ ਦਾ ਕੱਪੜਾ ਤੁਹਾਡੇ ਕੋਲੇ ਆਉਂਦਾ ਤਾਂ ਉਹਨੂੰ 10 ਘੰਟੇ ਘੱਟ ਤੋਂ ਘੱਟ ਭਿਉਂ ਕੇ ਰੱਖਿਆ ਕਰੋ।
ਤੇ ਜਦੋਂ ਕੱਪੜਾ ਭਿਉਣਾ, ਬਾਲਟੀ ਨੂੰ ਛਾਵੇਂ ਰੱਖਣਾ, ਨਾ ਕਿ ਧੁੱਪੇ। ਜੇ ਆਪਾਂ ਕੱਪੜਾ ਭਿਉਂ ਕੇ ਧੁੱਪੇ ਰੱਖਾਂਗੇ ਤਾਂ ਉਸ ਕੱਪੜੇ ਵਿੱਚ ਡੱਬ ਪੈ ਜਾਂਦੇ ਆ। ਉਹਦੇ ਵਿੱਚ ਕੱਪੜਿਆਂ ਦੀ ਨਹੀਂ ਗਲਤੀ ਹੁੰਦੀ, ਗਲਤੀ ਸਾਰੀ ਆਪਣੀ ਹੁੰਦੀ ਆ। ਫਿਰ ਆਪਾਂ ਉਹਨਾਂ ਨਾਲ ਲੜਦੇ ਆ ਜਾ ਕੇ, ਹਨਾ। ਜਦੋਂ ਆਪਾਂ ਕਾਟਨ ਦਾ ਕੱਪੜਾ ਬਾਲਟੀ 'ਚ ਭਿਉਂ ਕੇ ਧੁੱਪੇ ਰੱਖਦੇ ਆ, ਉਹਦੇ ਵਿੱਚ ਭੈਣੋ ਡੱਬ ਪੈ ਜਾਂਦੇ ਆ। ਇਹ ਚੀਜ਼ ਨੂੰ ਧਿਆਨ ਰੱਖਿਓ, ਜਦੋਂ ਵੀ ਕੱਪੜਾ ਭਿਉਣਾ ਛਾਵੇਂ ਭਿਉਣਾ, ਬਾਥਰੂਮ ਵਗੈਰਾ ਦੇ ਵਿੱਚ, ਠੀਕ ਆ ਜੀ। ਤਾਂ ਆਜੋ ਮੈਂ ਤੁਹਾਨੂੰ ਦੱਸੂ ਸਲਵਾਰ ਆਪਾਂ ਕਿਵੇਂ ਕੱਟਣੀ ਹੈ। ਸਭ ਤੋਂ ਪਹਿਲਾਂ ਕੀ ਕਰਨਾ, ਕੱਪੜਾ ਐ ਹੱਥ ਮਾਰ ਕੇ ਜਿੱਥੇ ਆਪਦੀ ਆਪ ਸੈੱਟ ਬੈਠਦਾ ਉੱਥੇ ਇਹਨੂੰ ਸੈੱਟ ਬਿਠਾ ਲੈਣਾ। ਤੇ ਉਸ ਤੋਂ ਬਾਅਦ ਆਪਾਂ ਕੱਟਾਂਗੇ ਇਹਨੂੰ। ਸਭ ਤੋਂ ਪਹਿਲਾਂ ਇਹਦਾ ਕਾਨ ਕੱਢਾਂਗੇ ਇਹਦਾ। ਆਹ ਲਓ ਜੀ, ਇਸ ਤਰ੍ਹਾਂ ਇਹਦਾ ਕਾਨ ਕੱਢ ਲੈਣਾ ਇਸ ਤਰ੍ਹਾਂ, ਠੀਕ ਆ। ਆਹ ਲਓ, ਪਹਿਲਾਂ ਕਾਨ ਕੱਢ ਲਾਂਗੇ ਤਾਂ ਕਿ ਮਾੜਾ ਮੋਟਾ ਜੇ ਕੋਈ ਵਾਧ ਘੱਟ ਹੋਊਗੀ ਤਾਂ ਨਿਕਲ ਜੂ ਉੱਪਰ। ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਚੈਨਲ ਤੇ ਜਾਂ ਭਰਾ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ ਤਾਂ ਕਿ ਕੋਈ ਵੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ, ਹਨਾ। ਬਾਅਦ ਦੇ ਵਿੱਚ ਫਿਰ ਪਤਾ ਨਹੀਂ ਲੱਗਦਾ, ਉਹ ਵੀਡੀਓ ਪਿੱਛੇ ਚਲੀ ਜਾਂਦੀ ਹੈ, ਉਦੋਂ ਨਵੀਂ ਵੀਡੀਓ ਆ ਜਾਂਦੀ ਆ। ਤੇ ਜਿਹੜੀਆਂ ਭੈਣਾਂ ਜ਼ਿਆਦਾ ਸਿੱਖਣ ਦੇ ਚਾਹਵਾਨ ਆ, ਪੂਰਾ ਸ਼ੌਕ ਰੱਖਦੀਆਂ ਸਿੱਖਣ ਦਾ, ਉਹ ਕਿਰਪਾ ਕਰਕੇ ਮੇਰਾ ਨੰਬਰ ਸੇਵ ਕਰਕੇ ਉੱਤੇ ਹੈਲੋ ਹਾਈ ਭੇਜ ਦਿਆ ਕਰੋ। ਮੈਂ ਫਿਰ ਤੁਹਾਡਾ ਨੰਬਰ ਨੂੰ ਆਪਦੇ ਗਰੁੱਪ ਦੇ ਵਿੱਚ ਐਡ ਕਰ ਲੂੰ। ਬੀਬੀਆਂ ਭੈਣਾਂ ਵਾਲਾ ਗਰੁੱਪ ਆ, ਉਹ 'ਚ ਕੋਈ ਆਲਤੂ ਫਾਲਤੂ ਆਪਾਂ ਵੀਡੀਓ ਨਹੀਂ ਪਾਉਂਦੇ, ਕੱਲਾ ਸਿਲਾਈ ਦੀ ਤੇ ਕਟਾਈ ਦੀ ਵੀਡੀਓ ਪਾਉਣੇ ਹੁੰਦੇ ਆ, ਠੀਕ ਆ ਜੀ। ਆਹ ਲਓ, ਹੁਣ ਆਪਾਂ ਕਿਵੇਂ ਕੱਟਣੀ ਸਲਵਾਰ ਉਹ ਤੁਹਾਨੂੰ ਮੈਂ ਦੱਸੂਗਾ। ਆਹ ਲਓ, ਇਸ ਤਰ੍ਹਾਂ ਕਰ ਲੈਣਾ, ਜਿੰਨੀ ਕੁ ਲੋੜ ਆ ਓਨਾ ਘੇਰ ਰੱਖ ਲੈਣਾ ਆਪਾਂ। ਮੰਨ ਕੇ ਚਲੋ ਆਹੀ ਤੁਹਾਡੀ ਸਲਵਾਰ ਆ, ਘੇਰਾ ਮੈਂ ਤੁਹਾਨੂੰ ਦੱਸੂਗਾ ਕਿੰਨਾ ਹੈਗਾ ਇਹਦਾ। ਇੱਥੋਂ 37 ਇੰਚ ਘੇਰ ਬਣੂਗਾ ਸਲਵਾਰ ਦਾ, ਬਿਲਕੁਲ ਸਟ੍ਰੇਟ। ਇਹ ਇੰਨਾ ਬਹੁਤ ਆ ਨਾ। ਇੱਥੋਂ ਹੁਣ ਆਪਾਂ ਨੇ ਸਲਵਾਰ ਦੀ ਲੰਬਾਈ ਉਸ ਭੈਣ ਦੀ ਕਿੰਨੀ ਹੈ? 37। ਆਪਾਂ ਫੀਤਾ ਕੱਢਣਾ, ਦੇਖੋ ਕੈਮਰਾ ਨੇੜੇ ਕਰਕੇ ਦਿਖਾ ਦਿਓ, ਇਹ 6 ਇੰਚ ਫੀਤਾ ਕੱਢ ਲੈਣਾ ਉੱਪਰ। ਹੁਣ ਆਪਾਂ ਲਾਵਾਂਗੇ ਇੱਥੇ ਨਿਸ਼ਾਨ। 37 ਤੇ 3 ਕਿੰਨੇ ਹੁੰਦੇ ਆ? 40। ਆਹ 40 ਹੋ ਗਿਆ, 2 ਇੰਚ ਆਪਾਂ ਵੱਧ ਰੱਖਦੇ, 2 ਰੱਖ ਲਓ ਭਾਵੇਂ 2.5, 40 ਤੇ 2 42, 42.5। ਹੁਣ ਮੈਂ ਇੱਕ ਵਾਰੀ ਸਾਰੇ ਨਿਸ਼ਾਨ ਲਾ ਕੇ ਫਿਰ ਤੁਹਾਨੂੰ ਦਿਖਾਊਂਗਾ ਫਿਰ, ਪਰ ਮੈਂ ਇਹਨੂੰ ਕੱਟਦਾ ਨਹੀਂ, ਕਿਉਂਕਿ ਇਹ ਨਾਪ ਉਸ ਭੈਣ ਦਾ ਜਿਹੜੀ ਭੈਣ ਨੇ ਮੈਨੂੰ ਫੋਨ ਕਰ ਰਹੀ ਸੀ ਬਾਰ-ਬਾਰ, ਉਹਨੂੰ ਸਮਝ ਨਹੀਂ ਸੀ ਆ ਰਹੀ ਵੀ ਕਿੱਥੋਂ ਕਿਵੇਂ ਕੱਟਣਾ। ਇਹ ਆ ਲਓ, ਪੂਰਾ ਗੂੜਾ ਨਿਸ਼ਾਨ ਲਾਊਂਗਾ ਤਾਂ ਕਿ ਪਤਾ ਲੱਗ ਸਕੇ, ਠੀਕ ਆ। ਹੁਣ ਆਪਾਂ ਦੁਬਾਰੇ 6 ਇੰਚ ਫਿਰ ਫੀਤਾ ਕੱਢਾਂਗੇ ਉੱਪਰ ਨੂੰ। ਆ ਲਓ, 6 ਇੰਚ ਕੱਢਤਾ ਫੀਤਾ। ਹੁਣ ਸਲਵਾਰ ਦੀ ਲੰਬਾਈ ਕਿੰਨੀ ਆ? 37, 37 ਤੇ 3 40। ਆ ਹੋ ਗਿਆ ਤੁਹਾਡਾ 40 ਇੰਚ। ਕੱਲ੍ਹ ਵੀ ਇੱਕ ਭੈਣ ਦਾ ਫੋਨ ਆ ਰਿਹਾ ਸੀਗਾ, ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਆ ਰਹੇ ਸੀ ਉਹਦੇ ਵੀ ਬਾਈ ਜਿਹੜੀ ਗੋਲਾਈ ਪਾਉਣੀ ਆ ਆਪਾਂ ਪਾਉਣੀ ਕਿੱਧਰ ਆ? ਇੱਧਰਲੇ ਪਾਸੇ ਪਾਉਣੀ ਭੈਣੇ, ਆਹ ਮੂਹਰੀ ਵਾਲਾ ਪਾਸਾ ਤੁਹਾਡਾ ਪਹੁੰਚਾ, ਆਹ ਜਿਹੜੀ ਕਰੀਜ ਆਪਣੀ ਵਿਚਾਲੇ ਡਿੱਗਦੀ ਨਾ, ਇੱਧਰਲੇ ਪਾਸੇ ਪਾਉਣੀ ਗੋਲਾਈ, ਇੱਥੇ ਪਾਵਾਂਗੇ ਆਪਾਂ। ਆਹ ਵਾਲੀ ਫੱਟੀ ਜੇ ਤੁਹਾਡੇ ਕੋਲ ਹੈਗੀ ਤਾਂ ਬਾਹਲੀ ਵਧੀਆ ਗੱਲ ਆ। ਆਹ ਲਓ, ਐਂ ਰੱਖ ਲਿਆ ਕਰੋ ਇੱਥੋਂ ਇਸ ਤਰ੍ਹਾਂ, ਠੀਕ ਆ। ਪੂਰਾ ਮੈਂ ਨਿਸ਼ਾਨ ਲਾ ਕੇ ਦਿਖਾਊਂਗਾ, ਇੱਧਰਲਾ ਪਾਸੇ ਨਾਲ ਲਾਊਂਗਾ ਲਾਲ ਚਾਕ ਨਾਲ, ਤਾਂ ਕਿ ਪਤਾ ਲੱਗ ਸਕੇ ਵੀ ਆਹ ਇੱਥੋਂ ਬਿਲਕੁਲ ਇਹਨੂੰ ਐਵੇਂ ਚੱਕ ਦੇਣਾ।
ਠੀਕ ਆ। ਇੰਨੀ ਜਦੋਂ ਸਲਵਾਰ ਥੋੜੀ ਮੂਹਰੋਂ ਚੱਕੀ ਗਈ ਤਾਂ ਬਿਲਕੁਲ ਸਿੱਧੀ ਖੜੂਗੀ ਤੇ ਪਿੱਛੋਂ ਅੱਡੀਆਂ ਤੋਂ ਜਾ ਕੇ ਡਿੱਗੂ। ਆਹ ਜਿਹੜਾ ਇੰਨਾ ਥੋੜਾ ਪੀਸ ਘਟ ਗਿਆ, ਇਹਦਾ ਵੀ ਹੱਲ ਤੁਹਾਨੂੰ ਦੱਸੂਗਾ। ਪਹਿਲਾਂ ਝੋਲੀ ਰੱਖ ਲਈਏ ਆਪਾਂ ਕਿੰਨੀ ਰੱਖਣੀ ਆ। ਝੋਲੀ ਆਪਾਂ ਇੱਥੋਂ ਰੱਖਾਂਗੇ 10.5 ਇੰਚ। ਆ ਲਓ, ਆਹ ਥੋੜੀ ਝੋਲੀ ਹੋ ਗਈ ਨਾ। ਹੁਣ ਮੂਹਰੀ ਹੈਗੀ ਇਸ ਭੈਣ ਦੀ ਤਿਆਰ 13 ਇੰਚ, ਯਾਨੀ ਕਿ 6.5। ਆਹ ਤੁਹਾਡੀ ਮੂਹਰੀ ਹੋ ਗਈ 6.5, ਠੀਕ ਆ। ਇੱਥੇ ਲਾਲ ਚਾਕ ਨਾਲ ਨਿਸ਼ਾਨ ਲਾਉਣਾ। ਆਹ ਤੁਸੀਂ 1.5 ਇੰਚ ਵੱਧ ਰੱਖ ਲਓ, 2 ਇੰਚ ਵੱਧ ਰੱਖ ਲਓ, ਤੁਹਾਡੀ ਮਰਜ਼ੀ। ਹੁਣ ਆਹ ਵਾਲਾ ਨਿਸ਼ਾਨ ਜੇ ਤੁਹਾਡੇ ਕੋਲ ਫੱਟੀ ਹੈ ਨਹੀਂ, ਪਹਿਲਾਂ ਤਾਂ ਮੈਂ ਕਿੰਨੇ ਵਾਰੀ ਤੁਹਾਨੂੰ ਕਿਹਾ ਵੀ ਫੱਟੀ ਭਾਈ ਲਿਆ ਕੇ ਰੱਖੋ, ਫੱਟੀ ਲਿਆ ਕੇ ਰੱਖੋ। ਸਕਰੀਨਸ਼ਾਟ ਮਾਰਨਾ, ਸਕਰੀਨਸ਼ਾਟ ਮਾਰ ਲਓ। ਜਿਹੜੀਆਂ ਭੈਣਾਂ ਬਠਿੰਡੇ ਦੇ ਨੇੜੇ ਸ਼ਹਿਰ ਰਹਿਣ ਵਾਲੀਆਂ, ਉਹ ਮੈਨੂੰ ਫੋਨ ਕਰ ਲਿਆ ਕਰੋ ਬਈ ਆਪਣਾ ਸਮਾਨ ਕਿੱਥੋਂ ਮਿਲਦਾ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸੋ ਜਾਂ WhatsApp ਤੇ ਬੋਲ ਕੇ ਭੇਜੋ ਬਈ ਸਾਰੇ ਸਮਾਨ ਦੀ ਸਾਨੂੰ ਇੱਕ ਵਾਰੀ ਵੀਡੀਓ ਬਣਾ ਕੇ ਭੇਜ ਦਿਓ ਦੁਕਾਨ ਤੇ ਜਾ ਕੇ, ਕਿੱਥੋਂ ਰੀਲਾਂ ਮਿਲਦੀਆਂ, ਕਿੱਥੋਂ ਧਾਗੇ ਬਟਨ ਆਪਣੇ ਮਿਲਦੇ ਆ ਵਧੀਆ ਵਾਲੇ। ਘਟਕਾ ਤਾਂ ਸਾਰੇ ਰੱਖੀ ਬੈਠੇ, ਵਧੀਆ ਵਾਲੇ ਕਿੱਥੋਂ ਮਿਲਦੇ ਆ। ਆ ਲਓ, ਇਹ ਕਿਸੇ ਭੈਣ ਨੇ ਸਕਰੀਨਸ਼ਾਟ ਮਾਰਨਾ ਫੱਟੀਆਂ ਦਾ ਮਾਰ ਲਓ। ਜੇ ਨਹੀਂ ਪਤਾ ਲੱਗਦਾ ਇਸ ਤਰ੍ਹਾਂ ਤਾਂ ਮੈਨੂੰ WhatsApp ਤੇ ਬੋਲ ਕੇ ਭੇਜ ਦਿਓ, ਫਿਰ ਮੈਂ ਇੱਕ ਵੀਡੀਓ ਜਿਵੇਂ ਕੈਂਚੀਆਂ ਦੀ ਬਣਾਈ ਸੀ ਇਸੇ ਸਮਾਨ ਦੀ ਬਣਾ ਦੂੰਗਾ। ਤਾਂ ਆਹ ਲਓ, ਫੱਟੀ ਦੇ ਨਾਲ ਵੀ ਆਪਾਂ ਨਿਸ਼ਾਨ ਲਾ ਸਕਦੇ ਇੱਥੋਂ ਐਵੇਂ, ਇਹ ਇਸ ਤਰ੍ਹਾਂ ਧਰ ਲੈਣਾ ਇੱਥੋਂ ਬਿਲਕੁਲ। ਆਹ ਦੇਖੋ, ਇਸ ਨਿਸ਼ਾਨ ਤੱਕ ਆਹ ਬਣ ਜੂ ਐਂ। ਪੂਰਾ ਧਿਆਨ ਦੇ ਨਾਲ ਵੀਡੀਓ ਨੂੰ ਦੇਖਣਾ। ਲਓ, ਇੱਥੋਂ ਬਸ ਕੀ ਕਰਨਾ ਆਪਾਂ ਨੇ, ਇੱਥੋਂ ਜਦੋਂ ਆਪਾਂ ਕੱਟਾਂਗੇ, ਆਹ ਕੱਟਿਆ ਗਿਆ ਨਾ ਇੱਥੋਂ ਸਿੱਧਾ, ਤੇ ਜਿਹੜਾ ਆਹ ਪੀਸ ਆਊਗਾ ਇਹਦੇ ਇੱਥੇ ਪੈ ਜਾਊਗਾ ਆਸਣ ਜੋੜ ਟੈਪ, ਠੀਕ ਆ। ਆਹ ਜਿਹੜਾ ਪੀਸ ਲੱਥੂਗਾ ਇੱਥੋਂ ਇੱਧਰ ਪੈ ਜਾਊਗਾ ਇਹ। ਜੇ ਕਹੋ ਤਾਂ ਮੈਂ ਕੱਟ ਕੇ ਵੀ ਦਿਖਾਣਾ, ਪਰ ਇਹ ਸਾਈਜ਼ ਦੀ ਆਪਾਂ ਨੂੰ ਸਲਵਾਰ ਦੀ ਲੋੜ ਨਹੀਂ ਹੈ ਨਾ। ਇੱਥੋਂ ਆਪਣਾ ਆਸਣ ਪੈ ਜਾਊਗਾ। ਉਸ ਤੋਂ ਬਾਅਦ ਜਿਹੜਾ ਆਪਣਾ ਕੱਪੜਾ ਫਾਲਤੂ ਬਚ ਗਿਆ, ਇੱਥੋਂ ਬੈਲਟ ਨਿਕਲੂ, ਕੱਪੜਾ ਬਚੂਗਾ ਥੋੜਾ 1.5 ਮੀਟਰ ਚੋਂ, ਇਹ ਨਹੀਂ ਹੈ ਵੀ ਘਟੂਗਾ, ਠੀਕ ਆ। ਚੰਗੀ ਤਰ੍ਹਾਂ ਧਿਆਨ ਨਾਲ ਦੇਖ ਲਓ, ਮੈਂ ਇੱਕ ਵਾਰੀ ਤੁਹਾਨੂੰ ਦੁਬਾਰੇ ਫੇਰ ਸਮਝਾਉਣਾ। ਆਹ ਜੇ ਆਪਾਂ ਵਾਧਾ ਢਿੱਡ ਤਾਂ 3 ਇੰਚ ਵੀ ਚੱਕ ਸਕਦੇ ਆ, ਇੰਨਾ ਲਾਜ਼ਮੀ ਚੱਕਣਾ। ਆਪਾਂ ਸਲਵਾਰ ਦੀ ਲੰਬਾਈ ਇੱਥੋਂ ਸ਼ੁਰੂ ਕੀਤੀ ਆ, ਦੇਖੋ ਆਹ ਨਿਸ਼ਾਨ ਤੋਂ ਮੈਂ 6 ਇੰਚ ਫੀਤਾ ਕੱਢ ਲਿਆ। ਸਲਵਾਰ ਦੀ ਲੰਬਾਈ ਭੈਣ ਦੀ ਹੈਗੀ 37, 37 ਤੇ 3 40। ਆ ਦੇਖੋ, ਤੁਸੀਂ ਕੀ ਕਰਨਾ, ਅੱਧਾ ਇੰਚ ਵੱਧ ਹੋਰ ਰੱਖ ਸਕਦੇ ਹੋ, ਘੱਟ ਨਹੀਂ ਕਰਨਾ। ਪਰ ਜਦੋਂ ਤੁਹਾਡੇ ਪਹੁੰਚੇ ਬਣ ਗਏ, ਆਹ ਸਿਲਾਈ ਲਾਉਣ ਵੇਲੇ ਬਾਅਦ ਘੱਟ ਸਾਰੀ ਕੱਢ ਦਿਓ। ਜੇ ਨਾ ਪਤਾ ਲੱਗਿਆ ਫਿਰ ਵੀ ਦੱਸ ਦਿਓ, ਇੱਕ ਵਾਰੀ ਮੈਂ ਤੁਹਾਨੂੰ ਮੋੜ ਕੇ ਵੀ ਦਿਖਾਉਂਦਾ ਵੀ ਕਿਵੇਂ ਬਣ ਜੂ ਸ਼ੇਪ ਕੱਟਣ ਤੋਂ ਬਾਅਦ, ਕਿਉਂਕਿ ਆਪਣਾ ਇਹ ਪੀਸ ਸੀਗਾ ਕਿਸੇ ਹੋਰ ਕੱਪੜੇ ਦਾ, ਆਪਾਂ ਇਹ ਸਲਵਾਰ ਨਹੀਂ ਸੀ ਬਣਾਉਣੀ। ਇਹ ਮੈਂ ਤੁਹਾਨੂੰ ਸਮਝਾਉਣ ਵਾਸਤੇ ਵੀ ਭੈਣਾਂ ਨੂੰ ਦਿੱਕਤ ਆਉਂਦੀ ਹੈ ਨਾ, ਆਹ ਚੀਜ਼ ਬਣ ਜੂਗੀ। ਜਦੋਂ ਆਪਾਂ ਖੜਾਂਗੇ, ਮੈਂ ਇੱਧਰ ਦੀ ਆਉਣਾ, ਜਦੋਂ ਆਪਾਂ ਖੜਾਂਗੇ ਨਾ ਇਹ ਸਿੱਧੇ, ਤਾਂ ਜਿਹੜੀ ਕਰੀਜ ਆ ਦੇਖੋ ਮੇਰੇ ਵਿਚਾਲੇ ਡਿੱਗਦੀ ਨਾ, ਇਸ ਤਰ੍ਹਾਂ ਤੁਹਾਡੀ ਕਰੀਜ ਜਿਹੜੀ ਵਿਚਾਲੇ ਡਿੱਗੂਗੀ ਸਿੱਧੀ, ਤੇ ਮੂਹਰੋਂ ਐ ਖੜਮੀ ਖੜਮੀ ਰਹੂਗੀ ਐ ਸਲਵਾਰ। ਇਹ ਨਹੀਂ ਐ, ਆਹ ਦੇਖੋ ਆਹ ਪਜਾਮੇ ਦੇ ਵਿੱਚ ਵਲ ਪੈਣ ਲੱਗ ਗਏ ਨਾ, ਐ ਨਹੀਂ ਹੋਣੀ ਚਾਹੀਦੀ। ਜਦੋਂ ਤੁਹਾਡੀ ਸਲਵਾਰ ਖੜੇ ਅੱਗੋਂ ਤੇ ਅੱਡੀਆਂ ਤੋਂ ਡਿੱਗੇ, ਅੱਡੀਆਂ ਆਪਣੀਆਂ ਨੰਗੀਆਂ ਨਾ ਹੋਣ, ਬੁਰੀ ਲੱਗਦੀ ਅੱਡੀਆਂ ਸਲਵਾਰ ਚੱਕੀ ਵੀ, ਹਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜੇ ਨਾ ਸਮਝ ਆਈ ਫਿਰ ਵੀ ਇੱਕ ਵਾਰੀ ਮੈਂ ਵੀਡੀਓ ਅਪਲੋਡ ਕਰਨ ਲੱਗਿਆ, ਜੇ ਇੱਕ ਸਲਵਾਰ ਦੀ ਕਾਟ ਦੀ ਸਮਝ ਨਾ ਆਈ ਵੀ ਆਹ ਕਿੱਥੋਂ ਪੀਸ ਭਰਾਂਗੇ ਆਪਾਂ। ਅੱਛਾ, ਇੱਕ ਚੀਜ਼ ਸੱਚ ਮੈਂ ਤੁਹਾਨੂੰ ਹੋਰ ਦੱਸ ਦਿਆਂ, ਵੀ ਜਦੋਂ ਤੁਸੀਂ ਸਲਵਾਰ ਕੱਟਣੀ ਆ, ਆਹ ਕੰਨੀ ਮੈਂ ਹਜੇ ਲਾਹੀ ਨਹੀਂ ਇਹਦੀ, ਹਨਾ। ਪਹਿਲਾਂ ਕੰਨੀ ਕੱਟਣੀ ਆ ਆਪਾਂ ਇਹਦੀ, ਇਹ ਲਾਜ਼ਮੀ ਜ਼ਰੂਰੀ ਆ। ਜੇ ਸਲਵਾਰ ਦੀ ਕੰਨੀ ਹੋਊਗੀ ਨਾ, ਜੇ ਤਾਂ ਉਹਨੂੰ ਅੱਧਾ ਕੱਟ ਦਿਓ, ਜੇ ਪੂਰੀ ਕੱਟ ਸਕਦੇ ਹੋ ਤਾਂ ਬਾਹਲਾ ਵਧੀਆ, ਕੰਨੀ ਜ਼ਰੂਰ ਕੱਟਣੀ ਆ। ਤੇ ਇਹਨੂੰ ਜੋੜ ਲਾ ਕੇ ਇੰਟਰਲੌਕ ਪਹਿਲਾਂ ਮਾਰ ਲੈਣਾ ਤਾਂ ਕਿ ਵਲਾਂ ਦੇ ਵਿੱਚ ਵੀ ਆ ਜੇ ਇਧਰੋਂ ਤੇ ਇਧਰੋਂ ਵੀ। ਆਹ ਰੇਬ ਸਿਲਾਈ ਤੇ ਕਿਸੇ ਵੀ ਭੈਣ ਨੇ ਇੰਟਰਲੌਕ ਨਹੀਂ ਮਾਰਨੀ, ਇੱਥੋਂ ਲੈ ਕੇ ਇੱਥੋਂ ਤੱਕ ਕਿਸੇ ਵੀ ਸਲਵਾਰ ਦੇ ਇਸ ਕੱਲੀ ਸਿਲਾਈ ਨੂੰ ਛੱਡ ਕੇ ਹੋਰ ਸਾਰੇ ਇੰਟਰਲੌਕ ਮਾਰਿਆ ਕਰੋ, ਪਰ ਇਸ ਸਿਲਾਈ ਤੇ ਇੰਟਰਲੌਕ ਕਿਸੇ ਨੇ ਭੈਣ ਨੇ ਨਹੀਂ ਮਾਰਨੀ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਸਮਝ ਲੱਗੀ ਜਾਂ ਨਹੀਂ ਲੱਗੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਕਮੈਂਟ ਕਰਨਾ। ਅੱਗੇ ਕਿਹੋ ਜਿਹੀ ਵੀਡੀਓ ਦੇਖਣਾ ਚਾਹੁੰਦੇ ਹੋ, ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਉਹ ਵੀ ਮੈਨੂੰ ਦੱਸਿਆ ਕਰੋ, ਹਨਾ। ਜੇ ਕਿਸੇ ਭੈਣ ਨੇ ਕੱਪੜੇ ਦੇ ਨਾਲ ਕੰਮ ਸ਼ੁਰੂ ਕਰਨਾ ਤਾਂ ਆਪਣੇ ਕੋਲੇ ਉਸ ਭੈਣ ਦਾ ਨੰਬਰ ਵੀ ਆ ਗਿਆ, ਹਨਾ, ਤਾਂ ਉਹ ਮੈਥੋਂ ਨੰਬਰ ਤੁਸੀਂ ਲੈ ਸਕਦੇ ਹੋ। ਜੇ ਕਿਸੇ ਭੈਣ ਨੇ ਆਨਲਾਈਨ ਸੂਟ ਘਰ ਵਾਸਤੇ ਮੰਗਵਾਉਣੇ, ਘਰੇ ਪਾਉਣ ਨੂੰ, ਉਹ ਵੀ ਮੰਗਵਾ ਸਕਦੇ ਹੋ। ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਜ਼ਿਕਰ ਕਰ ਚੁੱਕਿਆ ਵੀ ਨਾਲ ਆਪਾਂ ਰਿਸ਼ਤੇ ਵੀ ਕਰਾਉਣੇ ਆ। ਕਿਸੇ ਭੈਣ ਦਾ ਤਲਾਕ ਹੋਇਆ ਹੋਇਆ ਹੋਵੇ, ਉਹ ਮੇਰੇ ਨਾਲ ਪਰਸਨਲ ਸੰਪਰਕ ਕਰੇ। ਆਪਣੇ ਕੋਲੇ ਬਹੁਤ ਹੀ ਵਧੀਆ ਘਰ ਦਾ ਰਿਸ਼ਤਾ ਆਇਆ ਹੋਇਆ ਹੋਇਆ, ਉਹਨਾਂ ਨੇ ਫੋਰਨ ਜਾਣਾ ਹੈਗਾ, ਬੇਟਾ ਉਹਨਾਂ ਦਾ ਇੱਧਰ ਹੀ ਆ ਇੰਡੀਆ 'ਚ ਹੀ, ਪੰਜਾਬ ਦੇ ਬਠਿੰਡੇ ਦੇ ਬਿਲਕੁਲ ਨੇੜੇ ਆ ਪਿੰਡ। ਜਿਹੜੇ ਬਠਿੰਡੇ ਦੇ ਨੇੜੇ ਤੇੜੇ ਵਾਲੀਆਂ ਭੈਣਾਂ ਮੈਨੂੰ ਸੁਣਦੀਆਂ, ਜੇ ਤੁਹਾਡੇ ਧਿਆਨ ਦੇ ਵਿੱਚ ਹੋਵੇ ਕੋਈ ਜ਼ਿਮੀਂਦਾਰਾਂ ਦੇ ਘਰਾਂ ਦੀ ਕੁੜੀ, ਹਨਾ, ਤਾਂ 3.5 ਕਿੱਲੇ ਪੈਲੀ ਦੇ ਆਉਂਦੇ ਆ। ਵਧੀਆ ਮੁੰਡਾ, ਕੁਝ ਖਾਂਦਾ ਪੀਂਦਾ ਵੀ ਨਹੀਂ, ਸਾਨੂੰ ਪੂਰੀ ਜਾਣ ਪਛਾਣ ਦੇ ਬੰਦੇ ਆ, ਠੀਕ ਆ। ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਜੇ ਕਿਸੇ ਭੈਣ ਦਾ ਤਲਾਕ ਵਗੈਰਾ ਹੋਇਆ, ਬੱਚਾ ਨਹੀਂ ਕੋਈ ਕੋਲੇ, ਤਾਂ ਉਹ ਮੇਰੇ ਨਾਲ ਅੱਜ ਹੀ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਉਹਨਾਂ ਦਾ ਕੋਈ ਮਾੜਾ ਮੋਟਾ ਫਰਕ ਪੈ ਗਿਆ ਸੀਗਾ ਕਿਸੇ ਗੱਲੋਂ, ਤੇ ਜੇ ਕਿਸੇ ਨੇ ਡੂੰਘੀ ਕੋਈ ਗੱਲਬਾਤ ਕਰਨੀ ਹੈ, ਜ਼ਿਆਦਾ ਲੰਮੀ ਚੌੜੀ, ਉਹ ਮੇਰੇ ਨਾਲ ਨੀਚੇ ਲਿਖੇ ਨੰਬਰ ਤੇ ਸੰਪਰਕ ਅੱਜ ਹੀ ਕਰੇ, ਠੀਕ ਹੈ। ਉਹਨਾਂ ਨੇ ਫੋਰਨ ਜਾਣਾ ਹੈਗਾ, ਫਿਰ ਉਸ ਤੋਂ ਬਾਅਦ ਫਿਰ ਕਾਫੀ ਟਾਈਮ ਬਾਅਦ ਆਉਣਗੇ, ਠੀਕ ਆ। ਜੇ ਕਿਸੇ ਭੈਣ ਦਾ ਕੋਈ ਤਲਾਕ ਹੋਇਆ ਵਿਆ ਜਾਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਕੋਈ ਕੁੜੀ ਹੈ ਵਧੀਆ ਸਿਆਣੀ ਕੰਮ ਵਾਲੀ, ਉਹ ਮੇਰੇ ਨਾਲ ਪਰਸਨਲ ਗੱਲਬਾਤ ਕਰਕੇ, ਫੋਨ ਕਰਕੇ ਸਾਰੀ ਡਿਟੇਲ ਮੇਰੇ ਤੋਂ ਲੈ ਸਕਦੀ ਆ। ਜੇ ਫੋਟੋ ਵਗੈਰਾ ਮੰਗਾਉਣੀ ਆ, ਫੋਟੋ ਮੰਗਵਾ ਸਕਦੇ ਹੋ। ਜੇ ਆ ਕੇ ਗੱਲ ਕਰ ਲਓਗੇ ਤਾਂ ਬਾਹਲੀ ਸੋਹਣੀ ਗੱਲ ਆ। ਬਠਿੰਡੇ ਦੇ ਨੇੜੇ ਤੇੜੇ ਜਾਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਕੋਈ ਵੀ ਕੋਈ ਹੁੰਦੀ ਹੈ ਭੈਣ, ਹਨਾ, ਤਾਂ ਉਹ ਮੇਰੇ ਨਾਲ ਜ਼ਰੂਰ ਗੱਲਬਾਤ ਕਰਿਓ, ਠੀਕ ਹੈ ਜੀ। ਮਿਲਦੇ ਆ ਕੋਈ ਨਵੀਂ ਵੀਡੀਓ ਲੈ ਕੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।